ਬਹੁਤ ਚਾਵਾਂ ਨਾਲ ਪਾਲਿਆ ਸੀ ਭੈਣ ਨੂੰ। ਭੈਣ ਕਹਿੰਦੀ ਸੀ, ਮੈਂ ਬਾਹਰ ਜਾਣਾ ਵੀਰੇ, ਫਿਰ ਤੈਨੂੰ ਵੀ ਲੈ ਕੇ ਜਾਵਾਂਗੀ। ਆਪਾਂ ਵੀ ਸੋਚਿਆ ਕਿ ਭੈਣ ਨੂੰ ਬਾਹਰ ਭੇਜ ਦਵਾਂਗੇ, ਘਰ ਦੇ ਹਾਲਾਤ ਵਧੀਆ ਹੋ ਜਾਣਗੇ। ਪਰ ਰੱਬ ਨੂੰ ਇਹ ਮਨਜ਼ੂਰ ਨਹੀਂ ਸੀ, ਪਰ ਰੱਬ ਨੂੰ ਇਹ ਮਨਜ਼ੂਰ ਨਹੀਂ ਸੀ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹਾਂ ਡੀ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ Top Punjab T V. Social media ਤੇ ਇੱਕ ਫੋਟੋ ਬਹੁਤ ਹੀ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਬਹੁਤ ਹੀ ਘੱਟ ਲੋਕਾਂ ਨੂੰ ਇਸ ਵਾਇਰਲ ਹੋ ਰਹੀ ਫੋਟੋ ਦਾ ਅਸਲ ਸੱਚ ਪਤਾ ਹੈ, ਪਰ ਅੱਜ ਆਪਾਂ ਤੁਹਾਨੂੰ ਇਸ ਵਾਇਰਲ ਹੋ ਰਹੀ ਫੋਟੋ ਦਾ ਅਸਲ ਸੱਚ ਦੱਸਾਂਗੇ। ਯਾਰੋ, ਇਹ ਜਿਹੜੀ ਫੋਟੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਭੈਣ ਆਪਣੇ ਭਰਾ ਨਾਲ ਆਸਟ੍ਰੇਲੀਆ ਦਾ ਵੀਜ਼ਾ ਲੈਣ ਗਈ ਸੀ, ਪਰ ਘਰ ਤੋਂ ਦੋ ਕਿਲੋਮੀਟਰ ਤੇ ਇੱਕ ਮਿੱਟੀ ਵਾਲਾ ਟਿੱਪਰ ਦੋਨਾਂ ਨੂੰ ਕੁਚਲਦਾ ਹੋਇਆ ਲੰਘ ਗਿਆ। ਭੈਣ ਅਲੀਸ਼ਾ ਦੀ ਮੌਕੇ ਤੇ ਹੀ ਮੌਤ ਹੋ ਗਈ। ਭਰਾ ਦੀ ਬਾਂਹ ਨੂੰ ਕੁਚਲਣ ਕਰਕੇ ਸਾਰੀ ਬਾਂਹ ਅਤੇ ਮੋਢੇ ਦੇ ਫ੍ਰੈਕਚਰ ਹੋ ਗਏ। ਇਨਸਾਨ ਸੋਚਦਾ ਕੀ ਏ ਤੇ ਕੁਦਰਤ ਨੂੰ ਕੀ ਮਨਜ਼ੂਰ ਹੁੰਦਾ ਏ। ਕੋਈ ਅਣਹੋਣੀ ਹੋਣੀ ਸੀ, ਅਲੀਸਾ ਸਾਰਾ ਭਾਰ ਆਪਣੇ ਤੇ ਲੈ ਗਈ। ਉਹੀ ਭਰਾ ਜੋ ਉਸ ਨੂੰ ਆਸਟ੍ਰੇਲੀਆ ਭੇਜਣ ਲਈ ਸਭ ਕੁਝ ਕਰ ਰਿਹਾ ਸੀ, ਹਸਪਤਾਲ ਵਿੱਚੋਂ ਆ ਕੇ ਆਪਣੀ ਭੈਣ ਨੂੰ ਅੱਗ ਹਵਾਲੇ ਕਰਕੇ ਉਸ ਨੂੰ ਉਸ ਮੁਲਕ ਭੇਜ ਦਿੱਤਾ ਜਿੱਥੋਂ ਕੋਈ ਅੱਜ ਤੱਕ ਮੁੜ ਕੇ ਨਹੀਂ ਆਇਆ, ਜਿੱਥੋਂ ਕੋਈ ਅੱਜ ਤੱਕ ਮੁੜ ਕੇ ਨਹੀਂ ਆਇਆ। ਇਹ ਭਾਵੁਕ ਕਰਨ ਵਾਲੀ ਤਸਵੀਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਵੀਰੇ ਦੇ ਹਾਲਾਤ ਕੀ ਹੋਏ ਪਏ। ਵੀਰੇ ਦੀ ਆਪਣੀ ਬਾਂਹ ਫ੍ਰੈਕਚਰ ਹੋਈ ਪਈ ਏ ਤੇ ਵੀਰਾ ਆਪਣੀ ਭੈਣ ਵੱਲ ਦੇਖਦਾ ਪਿਆ ਏ, ਦੇਖਦਾ ਪਿਆ ਏ ਕਿ ਉਹੀ ਭੈਣ ਆ ਜਿਸ ਨੂੰ ਇੰਨੇ ਚਾਅ ਸੀ ਆਸਟ੍ਰੇਲੀਆ ਜਾਣ ਦੇ, ਤੇ ਅੱਜ ਇਹ ਭੈਣ ਸਦਾ ਲਈ ਸਾਤੋਂ ਦੂਰ ਹੋ ਗਈ ਏ। ਇਸ ਭੈਣ ਨੂੰ ਮੈਂ ਆਸਟ੍ਰੇਲੀਆ ਵੀ ਨਹੀਂ ਭੇਜਣਾ ਚਾਹੁੰਦਾ ਸੀ, ਕਿਉਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਇਹ ਕੁਝ ਪਲ ਵੀ ਮੇਰੇ ਤੋਂ ਦੂਰ ਹੋਵੇ, ਪਰ ਇਹ ਹੁਣ ਸਦਾ ਲਈ ਮੇਰੇ ਤੋਂ ਦੂਰ ਹੋ ਗਈ। ਯਾਰੋ, ਸਾਡਾ Top Punjab ਚੈਨਲ ਰੱਬ ਅੱਗੇ ਇਹੀ ਅਰਦਾਸ ਕਰਦਾ ਹੈ ਕਿ ਇਸ ਭੈਣ ਦੀ ਆਤਮਾ ਨੂੰ ਆਪਣੇ ਚਰਨੀਂ ਨਿਵਾਸ ਬਖਸ਼ੇ ਤੇ ਇਸ ਦੀ ਫੈਮਿਲੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਤੁਸੀਂ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ।